ਚੱਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਗੱਭਣ ਗਾਂ ਦਿਖਾਉਣੀ ਹੈ, ਜਿਹੜੀ ਇੱਕ ਅੱਧੇ ਦਿਨ ਦੇ ਵਿੱਚ ਹੀ ਸੂਣ ਵਾਲੀ ਹੈ ਤੇ ਦੁੱਧ ਦੁੱਧ ਨੂੰ ਚੰਗੀ ਹੈ। ਤੇ ਅਡਰ ਕੁਆਲਿਟੀ ਦੇਖ ਲਓ, ਸਕਰੀਨ ਦੇ ਉੱਪਰ ਥਣ ਦੇਖ ਲਓ। ਤੇ ਇਹ ਗਾਂ ਵਿਕਾਊ ਹੈ, ਨੰਬਰ ਸਕਰੀਨ ਤੇ ਚੱਲੂਗਾ। ਜਿਹੜੇ ਨਵੇਂ ਜੁੜੇ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਜੀ, ਫੇਸਬੁੱਕ ਪੇਜ ਨੂੰ ਕਰ ਲਓ ਫਾਲੋ। ਤੇ ਥੋੜ੍ਹੀ ਜਿਹੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਜੀ। ਇਹ ਗਾਂ ਵਿਕਾਊ ਹੈ, ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਰੇਟ ਦੀ ਗੱਲ ਵੀ ਨੰਬਰ ਤੇ ਹੀ ਕਰਾਂਗੇ ਜੀ। ਚੱਲ ਵੀ ਚੱਲ। ਇਹ ਗਾਂ ਵਿਕਾਊ ਹੈ ਜੀ, ਦੇਖ ਲਓ ਜੀ, ਭਲਾਂ ਭੁਲਾਂ ਪੈ ਗਈਆਂ ਨੇ ਤੇ ਅੱਜ ਇੱਕ ਦੋ ਦਿਨਾਂ ਚ ਸੂਣ ਵਾਲੀ ਹੈ, ਬਸ ਇਹਦੇ ਦਿਨ ਪੂਰੇ ਹੋ ਗਏ ਨੇ। ਉੱਥੇ ਲੈ ਜਾ, ਬੰਦ ਜਾ ਫਰਸ਼ ਤੇ। ਤੇ ਇਹ ਵਿਕਾਊ ਹੈ, ਨੰਬਰ ਸਕਰੀਨ ਤੇ ਚੱਲ ਰਿਹਾ। ਇੱਥੇ ਬੰਦ। ਇੱਥੇ ਤੁਹਾਨੂੰ ਵੀਡੀਓ ਇਹਦੀ ਸ਼ੂਟ ਕਰ ਦਿੰਨੇ ਆ ਜੀ, ਦੇਖ ਰਹੇ ਹੋ ਤੁਸੀਂ। ਇਹ ਵਿਕਾਊ ਹੈ ਜੀ ਤੇ ਨੰਬਰ ਚੱਲ ਰਿਹਾ ਸਕਰੀਨ ਤੇ, ਉਹਦੇ ਉੱਪਰ ਤੁਸੀਂ ਹੋਰ ਕੋਈ ਡਿਟੇਲ ਜਾਣਕਾਰੀ ਇਹਦੇ ਬਾਰੇ ਪਤਾ ਕਰਨੀ ਹੈ ਤੇ ਗੱਲ ਕਰ ਸਕਦੇ ਹੋ ਜੀ। ਦੁੱਧ ਵੀਹ ਪਲੱਸ ਹੈ ਜੀ, ਵੈਸੇ ਤਾਂ ਪੱਚੀ ਪਲੱਸ ਚੋਇਆ, ਪਰ ਆਪਾਂ ਵੀਹ ਪਲੱਸ ਦੀ ਗੱਲ ਕਰਦੇ ਹਾਂ ਕਿਉਂਕਿ ਬਾਅਦ ਦੇ ਵਿੱਚ ਉਲਾਂਭੇ ਵਾਲੀ ਗੱਲ ਨਾ ਬਣੇ। ਬਾਕੀ ਆਪਣਾ ਕੰਮ ਹੈ ਜੀ ਤੁਹਾਨੂੰ ਵੀਡੀਓ ਦੇ ਵਿੱਚ ਪਸ਼ੂ ਦਿਖਾਉਣਾ ਤੇ ਖਰੀਦਣਾ ਤੁਸੀਂ ਆਪ ਚੈੱਕ ਕਰਕੇ ਹੈ। ਜਦੋਂ ਵੀ ਪਸ਼ੂ ਖਰੀਦਣਾ, ਕਦੀ ਵੀ ਵੀਡੀਓ ਪਾਈਏ ਤੇ ਤੁਸੀਂ ਆਪ ਉਹਦੀ ਡਿਟੇਲ ਜਾਣਕਾਰੀ ਇਕੱਠੀ ਕਰਕੇ ਤੇ ਆਪ ਤੁਸੀਂ ਚੈੱਕ ਕਰਕੇ ਖਰੀਦਣਾ ਹੈ ਜੀ ਦੁੱਧ ਵਗੈਰਾ। ਤੇ ਗਾਂ ਹੈਗੀ ਹੈ ਜੀ ਗੱਭਣ, ਇੱਕ ਅੱਧੇ ਦਿਨ ਦੇ ਵਿੱਚ ਸੂਣ ਵਾਲੀ ਹੈ। ਰੇਟ ਵੀ ਆਪਾਂ ਕਰ ਹੀ ਦਿੰਨੇ ਆ ਜੀ ਵੀਡੀਓ ਦੇ ਵਿੱਚ, ਜੇ ਕਿਸੇ ਵੀਰ ਨੇ ਖਰੀਦਣੀ ਹੋਈ ਤੇ ਸਿਰਫ ਤੀਹ ਹਜ਼ਾਰ ਰੁਪਈਆ ਰੇਟ ਹੈ ਜੀ ਇਹਦਾ। ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਟੌਪ ਦੀ ਗਾਂ ਜਿਹੜੀ ਉਹ ਮਿਲ ਜੂਗੀ ਤੇ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਉਹਦੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਲਓ ਜੀ, ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਦੇ ਵਿੱਚ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਜੇਕਰ ਤੁਸੀਂ ਵੀ ਕੋਈ ਪਸ਼ੂ ਸੇਲ ਕਰਨਾ, ਵੇਚਣਾ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਆਪਣੇ ਫਾਰਮ ਦੀ, ਆਪਣੇ ਪਸ਼ੂ ਦੀ, ਕੋਈ ਹੋਰ ਤੁਹਾਡਾ ਬਿਜ਼ਨਸ ਹੈ, ਉਹਦੇ ਬਿਜ਼ਨਸ ਨੂੰ ਗਰੋ ਕਰਨ ਵਾਸਤੇ ਵੀਡੀਓ ਪਵਾਉਣੀ, ਐਡ ਕਰਾਉਣੀ ਹੈ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।